ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ Harmanpreet Singh The Punjabi Store ਤੋਂ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਪੱਗ ਦੇ ਬੇਸ ਬਾਰੇ, ਪੱਗ ਦੇ ਨੀਚੇ ਕੀ ਬੰਨਿਆ ਜਾਵੇ। ਜ਼ਿਆਦਾਤਰ ਤਾਂ ਕੀ ਹੁੰਦਾ ਕਿ 2-2.5 ਮੀਟਰ ਦਾ ਕਈ ਵਾਰੀ ਕੱਪੜਾ ਵੀ ਕਈ ਬੰਨ੍ਹਦੇ ਨੇ, ਪਰ ਜਿਹੜੇ ਬਿਗਨਰ, ਜਿਹੜੇ ਹੁਣੇ ਪੱਗ ਬੰਨ੍ਹੇ, ਜਿਨ੍ਹਾਂ ਨੇ ਸਟਾਰਟ ਕੀਤੀ ਆ, ਜ਼ਿਆਦਾ ਵੱਡੀ ਪੱਗ ਨਹੀਂ ਬੰਨ੍ਹਦੇ, ਤਾਂ ਉਹਨਾਂ ਵਾਸਤੇ ਇਹ ਹੈ ਵੀ ਸਿਰ ਢੱਕਣ ਵਾਸਤੇ ਜਾਂ ਤਾਂ ਤੁਸੀਂ ਇੱਕ ਕੱਪੜਾ ਆਉਂਦਾ, ਇਹ ਪਟਕਾ ਹੁੰਦਾ, ਦੋ ਤਣੀਆਂ ਵਾਲਾ ਹੁੰਦਾ, ਇਹਨੂੰ ਕਹਿੰਦੇ ਆ ਅਸੀਂ, ਫੁੱਲ ਸਿਰ ਕਵਰ ਕਰ ਦਿੰਦਾ, ਸਾਰਾ ਸਿਰ ਕਵਰ ਹੋ ਜਾਂਦਾ। ਇਸੇ ਦੀ 50 ਦਿਖ ਜਾਂਦੀ ਹੈ ਅੱਗੇ, ਜਿਵੇਂ ਆਪਾਂ ਦੇਖ ਸਕਦੇ ਹਾਂ। ਅਗਰ ਇੱਥੇ ਪੱਗ ਬੰਨੀ ਜਾਵੇ ਤੇ ਇਸੇ ਦੀ 50 ਦੀ ਵੀ ਬਣ ਜਾਂਦੀ ਹੈ। ਵਾਈਟ ਔਰ ਬਲੈਕ ਦੇ ਵਿੱਚ ਇਹ ਮਿਲ ਜਾਂਦੇ ਨੇ। ਇਹਦੇ ਨਾਲ ਕੀ ਹੁੰਦਾ, ਇੱਥੇ ਆਪਾਂ ਸਿਰ ਤੇ ਰੱਖਣਾ, ਇਧਰੋਂ ਆਪਾਂ ਇਹਨੂੰ ਗੰਢ ਲਗਾਉਣੀ ਹੈ ਔਰ ਇਹ ਸਾਰਾ ਜਿਹੜਾ ਹੈਗਾ ਸਿਰ ਇਹਦੇ ਨਾਲ ਕਵਰ ਹੋ ਜਾਂਦਾ। ਇਸ ਤੋਂ ਬਿਨਾ ਕਈ ਸਾਡੇ ਕੋਲੇ 50 ਵੀ ਲੈ ਕੇ ਜਾਂਦੇ ਨੇ, ਜਿਵੇਂ ਸਾਡੀ 50 ਦਾ ਵੀ ਸਾਈਜ਼ ਜਿਹੜਾ ਹੈਗਾ ਉਹ 4 ਇੰਚ ਦੇ ਕਰੀਬ ਹੈ। ਤੇ ਇਦਾਂ ਵੀ ਬੰਨ ਕੇ ਤੁਸੀਂ ਮਤਲਬ ਇਕੱਲੀ 50 ਬੰਨ ਕੇ ਵੀ ਪੱਗ ਬੰਨ ਸਕਦੇ ਹੋ। ਸੋ ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਵੀ ਆਪਾਂ ਕਹਿ ਸਕਦੇ ਹਾਂ ਕਿ ਅੱਧਾ ਮੱਥਾ ਜਿਹੜਾ ਹੈਗਾ ਉਹ ਕਵਰ ਹੋ ਜਾਂਦਾ। ਸੋ ਇਦਾਂ ਵੀ ਕਈ ਲੋਕੀ ਬੰਨ੍ਹਦੇ ਨੇ। ਸੋ 50 ਦਾ ਸੈੱਟ ਵੀ ਹੁੰਦਾ, 20 50।